ਸਕੂਲਾਂ ਦੇ ਵਿੱਚ ਯਾਰ, ਪੰਜਾਬ ਦੇ ਸਕੂਲਾਂ ਦੇ ਅੰਦਰ ਪੰਜਾਬੀ ਬੋਲਣ ਤੇ ਪੁੱਤ ਜੇ ਬੋਲਦੇ ਹੋ ਪੰਜ ਸੌ ਰੁਪਏ ਜੁਰਮਾਨਾ, ਪੰਜ ਸੌ ਰੁਪਇਆ ਜੁਰਮਾਨਾ। ਸੈਂਟ ਜੇਵੀਅਰ ਸਕੂਲ ਹੈ ਜੱਜਲ ਪਿੰਡ, ਬਠਿੰਡੇ ਜ਼ਿਲ੍ਹੇ 'ਚ।
ਹਾਂ।
ਆ ਫਿਰ ਪੜ੍ਹ ਕੇ ਸੁਣਾ ਪੰਜਾਬੀ ਦੇ ਅੱਖਰ ਕੀ ਲਿਖਿਆ।
ਪੰਜਾਬੀ ਵਿੱਚ ਸਿਖਾਉਂਦੇ।
ਕਿਹੜਾ ਸਕੂਲ ਹੈ?
Saint Xavier Convent School Jhajjar, Convent School Jhajjar.
Saint Xavier. ਕਿਹੜੇ ਪਿੰਡ?
Jhajjar.
Jajal ਆ, ਤਲਵੰਡੀ ਸਾਬੋ ਕੋਲੇ, ਹਨਾ? ਪੱਕੀ ਗੱਲ ਆ, ਕੁਝ ਵੀ ਨਹੀਂ ਆਉਂਦਾ ਤੈਨੂੰ, ਜੋੜ ਕੇ ਵੀ ਨਹੀਂ ਆਉਂਦੀ?
ਭਾਈ ਬੰਦ ਕਰ ਲਓ ਯਾਰ।
ਛੇਵੀਂ ਚ ਪੜ੍ਹਦਾ ਤੂੰ, ਫਿਰ ਤੈਨੂੰ ਪੜ੍ਹ ਪੜ੍ਹਾਉਂਦੇ ਨਹੀਂ? ਕੀ ਕਾਰਨ
Punjabi ਪੜ੍ਹਾਉਂਦੇ ਨੇ ਉੱਥੇ।
ਨਹੀਂ? ਤੁਸੀਂ ਕਹਿੰਦੇ ਨਹੀਂ ਤੁਹਾਡੇ ਮਾਂ ਪਿਓ ਆ ਕੇ ਵੀ ਪੰਜਾਬੀ ਸਾਡੇ ਜਵਾਕ ਨੂੰ ਘਰੇ? ਤੈਨੂੰ ਤੂੰ ਬਾਈ ਪੁੱਛਿਆ ਨੂੰ ਘਰੇ ਪੰਜਾਬੀ ਨਹੀਂ ਆਉਂਦੀ?
ਉਹ ਤਾਂ ਪੜ੍ਹ ਲੈਂਦਾ ਜੀ, ਉਹਨੂੰ ਜੋੜ ਜੋੜ ਕੇ ਖਾਈਦਾ ਅੱਧੇ ਪਤਾ ਨਹੀਂ ਕੀ ਹਾਂਜੀ।
ਨਹੀਂ ਨਹੀਂ, ਤੁਹਾਡਾ ਬੇਟਾ? ਅੱਛਾ ਅੱਛਾ। ਸਕੂਲ ਚ ਕਿੰਨੇ ਕਰੀ ਗਏ ਆ?
ਸਕੂਲ ਚ ਸਾਡੇ ਉਹਦੇ ਜਾਂਦੇ ਜੀ।
ਜੋ ਸਾਦੇ ਆ, ਆਪ ਨਹੀਂ ਜਾ ਕੇ ਪੁੱਛਦੇ ਵੀ ਸਾਡੇ ਜਵਾਕ ਨੂੰ ਕੀ ਪੜ੍ਹਾਉਂਦੇ ਹੋ, ਕੀ ਸਿਖਾਉਂਦੇ ਹੋ, ਕਿੱਥੇ ਜੋੜਦੇ ਹੋ?
ਹਾਂਜੀ।
ਇਹ ਨਹੀਂ ਪੁੱਛਿਆ ਕਦੇ ਜਾ ਕੇ?
ਨਹੀਂ, ਇਹ ਨਹੀਂ ਪੁੱਛਿਆ ਜੀ।
ਫਿਰ ਬਾਈ ਆ ਆ ਜੂੜਾ ਕਿਵੇਂ ਬਚੂਗਾ ਸਿਰ ਤੇ ਜੇ ਊੜਾ ਨਾ ਬਚਿਆ ਹੈ?
ਨਹੀਂ, ਇਹ ਤਾਂ ਹੈ ਜੀ, ਇਹ ਤਾਂ ਗੱਲ ਸਹੀ ਹੈ।
ਜੇ ਸਾਡੇ ਕੋਲ ਗੁਰਮੁਖੀ ਨਾ ਬਚੀ, ਸਾਡੇ ਜਿਹਦੇ ਵਿੱਚ ਸਾਡਾ ਗੁਰੂ ਗ੍ਰੰਥ ਸਾਹਿਬ ਲਿਖਿਆ ਵਾ, ਹਨਾ, ਤੇ ਗੋਰੇ ਤਾਂ ਬਾਹਰਲੇ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨ ਲਈ ਪੰਜਾਬੀ ਸਿੱਖ ਰਹੇ ਨੇ।
ਹਾਂਜੀ ਹਾਂਜੀ ਹਾਂਜੀ, ਇੱਧਰ ਆਉਂਦੇ। ਹਾਂਜੀ, ਇੱਧਰ ਵੀ ਆਉਂਦੇ।
ਮੈਨੂੰ ਸੁਲਤਾਨਪੁਰ ਲੋਧੀ ਛੇ ਗੋਰੇ ਮਿਲੇ,
ਅੱਛਾ ਜੀ।
ਉਹਨਾਂ ਨੇ ਪੰਜਾਬੀ ਬਹੁਤ ਸੋਹਣੀ ਪੰਜਾਬੀ ਬੋਲੀ। ਮੈਂ ਕੋਲੇ ਖੜ ਗਿਆ ਉਹਨਾਂ ਦੇ, ਮੈਂ ਕਿਹਾ ਵੀ ਤੁਸੀਂ ਪੰਜਾਬੀ ਬੋਲ ਲੈਂਦੇ ਹੋ, ਪੜ੍ਹ ਲੈ ਵੀ ਲੈਂਦੇ ਹੋ?
ਅੱਛਾ ਜੀ।
ਕਹਿੰਦੇ ਹਾਂ, ਪੜ੍ਹ ਵੀ ਲੈਂਦੇ ਆ, ਲਿਖ ਵੀ ਲੈਂਦੇ ਆ।
ਅੱਛਾ ਜੀ। ਅੱਛਾ ਜੀ।
ਮੈਂ ਕਿਹਾ ਕਾਰਨ ਦੱਸੋ।
ਅੱਛਾ ਜੀ।
ਉਹ ਕਹਿੰਦਾ ਅਸੀਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦਾ ਤਰਜਮਾ ਹੋਇਆ ਵਾ, ਅੰਗਰੇਜ਼ੀ ਚ ਪੜ੍ਹਿਆ,
ਅੱਛਾ ਜੀ।
ਕਿ ਸਾਨੂੰ ਇੰਨਾ ਆਨੰਦ ਆਇਆ, ਅਸੀਂ ਸੋਚਿਆ ਵੀ ਜਿਹੜੀ ਇਹਦੀ ਮੂਲ ਜ਼ਬਾਨ ਆ, ਜੇ ਉਹ ਚ ਪੜਾਂਗੇ ਤਾਂ ਉਹ ਚ ਹੋਰ ਆਨੰਦ ਹੋਣਾ।
ਉਹ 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 ਸਿੱਖੀ ਸਵਾਦ
ਫਿਰ ਮੈਂ ਕਿਹਾ ਤੁਸੀਂ ਉਦੋਂ ਬਾਅਦ ਪੜ੍ਹਿਆ ਪੰਜਾਬੀ ਲਿਖ ਸਿੱਖਣ ਤੋਂ ਬਾਅਦ? ਕਹਿੰਦੇ ਜ਼ਮੀਨ ਅਸਮਾਨ ਦਾ ਅੰਤਰ। ਗੁਰਬਾਣੀ ਰਾਗਾਂ ਚ, ਤੁਸੀਂ ਹਿੰਦੀ ਚ ਲੱਥਾ ਕਰੋਗੇ। ਕੀ ਸਾਡੇ ਗੁਰੂਆਂ ਨੂੰ ਬੋਲੀਆਂ ਨਹੀਂ ਸੀ ਆਉਂਦੀਆਂ? ਉਹ ਤਾਂ ਬਹੁਤ ਬੋਲੀਆਂ ਦੇ ਉਹਨਾਂ ਕੋਲ ਗਿਆਨ ਸੀ, ਪਰ ਉਹਨਾਂ ਨੇ ਇਹ ਸਾਡੀ ਬੋਲੀ ਪੰਜਾਬੀ ਹੀ ਕਿਉਂ ਚੁਣੀ?
ਗਿਆਨ।
ਤਾਂ ਮੈਨੂੰ ਤੂੰ ਦੱਸ ਰਿਹਾ ਜ਼ਿੰਮੇਵਾਰ ਕੌਣ, ਜਵਾਕ ਹੈ ਕਿ ਤੂੰ?
ਮਿਠਿਆਸ ਹੁਣ ਜਾਵਾਂ ਆਖਾਂਗੇ ਸਕੂਲ ਚ ਕੋਈ ਗੱਲ ਨਹੀਂ।
ਮੈਂ ਵੀ ਆਉਂਗਾ ਸੈਂਟ ਜੇਵੀਅਰ ਸਕੂਲ ਜੱਜਲ।
ਹਾਂਜੀ ਹਾਂਜੀ, ਲਾ ਲੈ ਲਾ ਲੈਣ ਲਿੰਕ
ਜੁਰਮਾਨਾ ਜੁਰਮਾਨਾ ਤਾਂ ਨਹੀਂ ਕਰਦੇ? ਪੰਜ ਸੌ ਰੁਪਇਆ ਜੇ ਬੋਲਦੇ ਹੋ।
ਅੱਛਾ।
ਅੱਛਾ, ਸੋ ਮਾਨ ਸਾਹਿਬ, ਆਹ ਗੱਲ ਅਸੀਂ ਇਸ ਪਿੰਡ ਆਏ ਸੀ, ਜੋਧਪੁਰ ਪਿੰਡ ਆਏ ਸੀ, ਇਹ ਕੁਦਰਤੀ ਸਬੱਬ ਮੈਂ ਇੱਥੇ ਪਿੰਡ 'ਚ ਨਸ਼ਿਆਂ ਦੇ ਖਿਲਾਫ ਇਕੱਠੇ ਹੋ ਕੇ ਲੋਕਾਂ ਨੇ ਪ੍ਰੋਗਰਾਮ ਰੱਖਿਆ ਸੀਗਾ।
ਹਾਂਜੀ।
ਇਹ ਜਾਂਦੇ ਕਿਤੇ ਰਾਹ ਜਾਂਦੇ ਸੀਗੇ, ਰਾਹ ਜਾਂਦੇ ਕਿਤੇ ਇੱਥੇ ਮਿਲਣ ਆ ਗਏ ਮੈਨੂੰ।
ਹਾਂਜੀ ਰਾਜ।
ਹੂੰ।
ਉਹ ਕੁਦਰਤੀ ਇਹ ਮੁੰਡਾ ਖੜਾ ਮੇਰੇ ਨਾਲ ਆ ਖੜਾ, ਇਹਨੇ ਕਿਤਾਬ ਅੱਜ ਵਿਚਾਰੇ ਨੇ ਆਪਦੀ ਕੋਈ ਜਾਰੀ ਕਰਾਉਣੀ ਸੀਗੀ, ਸ਼ਬਦ ਜਿਨ੍ਹਾਂ ਦੇ ਅੰਦਰ ਵਸਦੇ ਕਿਤਾਬ ਦਾ ਨਾਮ ਹੈ।
ਕੁਲਦੀਪ ਸਿੰਘ ਦੀਪ ਆ ਮੁੰਡੇ ਦਾ ਨਾਮ, ਇੱਕ ਸਾਧਕ ਮੁੰਡਾ ਤਖਤੂਪੁਰੀ ਆ।
ਹੂੰ।
ਸੋ ਉਹ ਮੈਂ ਇਹ ਕਿਤਾਬ ਫੜ ਕੇ ਜਦੋਂ ਕਿਤਾਬ ਹੀ ਜਾਰੀ ਕਰਨ ਲੱਗੇ ਤੇ ਇਹਨੂੰ ਮੈਂ ਇਹ ਕਹਿੰਦਾ ਮਿਲਣ ਆਇਆ ਬਾਈ, ਕਹਿੰਦਾ ਮੈਂ ਕਿਹਾ ਪੰਜਾਬੀ ਪੜ੍ਹ ਕੇ ਸੁਣਾ, ਜਿੱਥੋਂ ਗੱਲ ਸ਼ੁਰੂ ਹੋਈ।
ਹੂੰ। ਅੱਛਾ, ਸਬੱਬ ਬਣੇ।
ਹੁਣ ਤੁਸੀਂ ਇਹ ਦੇਖੋ ਮਾਨ ਸਾਹਿਬ, ਫਿਰ ਤੁਸੀਂ ਤਾਂ ਕਹਿੰਦੇ ਅਸੀਂ ਤਾਂ ਪੰਜਾਬੀ ਦੇ ਬਹੁਤ ਵੱਡੇ ਲੰਬਰਦਾਰ ਆ, ਅਸੀਂ ਤਾਂ ਪੰਜਾਬੀ ਬੋਰਡਾਂ ਤੇ ਕਰਤੀ ਠੀਕ।
ਹੂੰ।
ਸਕੂਲਾਂ ਦੇ ਵਿੱਚ ਯਾਰ, ਪੰਜਾਬ ਦੇ ਸਕੂਲਾਂ ਦੇ ਅੰਦਰ ਪੰਜਾਬੀ ਬੋਲਣ ਤੇ ਪੁੱਤ ਜੇ ਬੋਲਦੇ ਹੋ ਪੰਜ ਸੌ ਰੁਪਏ ਜੁਰਮਾਨਾ, ਪੰਜ ਸੌ ਰੁਪਇਆ ਜੁਰਮਾਨਾ।
ਹੂੰ।
ਸੈਂਟ ਜੇਵੀਅਰ ਸਕੂਲ ਹੈ ਜੱਜਲ ਪਿੰਡ।
ਜਿਹੜੇ ਟੀਚਰ ਪੰਜਾਬੀ ਬੋਲਦੇ ਉਹਨਾਂ ਨੂੰ ਵੀ ਹਿੰਦੀ ਜਾਂ ਇੰਗਲਿਸ਼ ਬੋਲਣੀ ਪੈਂਦੀ।
ਤੁਸੀਂ ਕਿਵੇਂ ਬੋਲਦੇ ਰਹਿੰਦੇ ਫਿਰ ਸਕੂਲ ਚ? ਕਿ ਦੱਸੀ ਕਿੱਦਾਂ ਬੋਲਦੇ ਹੋ, ਕਿਵੇਂ ਬੋਲੀ ਕੁਛ?
ਹਿੰਦੀ। ਜੇ ਮੈਡਮ ਕਹਿੰਦੇ ਆ ਇਹ ਕੰਮ ਕੰਪਲੀਟ ਹੈ, ਅਸੀਂ ਹਿੰਦੀ 'ਚ ਜਵਾਬ ਦੇਣਾ ਪੈਂਦਾ ਜਾਂ ਇੰਗਲਿਸ਼ 'ਚ।
ਅੱਛਾ।
ਮੈਡਮ ਕਹਿੰਦੇ ਆ ਪੰਜਾਬੀ,
ਹਿੰਦੀ 'ਚ ਪੁੱਤ ਕਿਉਂ ਕਹਿੰਦੇ ਆ ਫਿਰ,
ਹਿੰਦੀ ਤੇ ਇੰਗਲਿਸ਼ ਹੀ ਸਾਡੇ।
ਕਿਉਂ?
ਪਤਾ ਨਹੀਂ, ਹਿੰਦੂਆਂ ਦਾ ਸਕੂਲ ਹੈ।
ਕਮਾਲ ਆ ਯਾਰ। ਤੁਸੀਂ ਦੇਖੋ ਵੀ ਜੇ ਹੁਣ ਇਹ ਹਾਲਾਤ ਸਾਡੇ ਪੰਜਾਬ ਦੇ ਸਕੂਲਾਂ ਸਾਡੇ ਜਵਾਕਾਂ ਨਾਲ ਹੋਣੇ ਆ, ਅਸਲ ਬਾਈ ਜ਼ਿੰਮੇਵਾਰ ਸਾਰੇ ਅਸੀਂ ਆ।
ਹੈ ਹੈ ਬਾਈ, ਹੈ ਬਾਈ, ਹੈ ਬਾਈ, ਹੈ ਬਾਈ।
ਆਪਾਂ ਹੁਣ ਇਹ ਬਾਈ ਮੈਨੂੰ ਦੱਸ ਦਿਓ, ਜਦੋਂ ਬੁਲਾਉਂਦੇ ਉਦੋਂ ਜਾਂਦਾ। ਇਹਨੇ ਖੁਦ ਕਦੇ ਪੁੱਛਿਆ ਜਾ ਕੇ ਵੀ ਸਾਡੇ ਜਵਾਕ ਨੂੰ?
ਬਾਈ ਨੂੰ ਤੁਸੀਂ ਮਿਲਣ ਆਏ ਹੋ, ਜਾਣਦੇ ਹੋ ਹਨਾ, ਸੁਣਦੇ ਵੀ ਹੋਵੋਗੇ, ਫਿਰ ਇਹ ਗੱਲਾਂ ਕਦੇ ਅਸਰ ਹੀ ਨਹੀਂ ਹੋਇਆ ਵੀ ਮੈਂ ਵੀ ਜਾ ਕੇ ਪਤਾ ਲਾਵਾਂ?
ਹਾਂ, ਮਿਲਣਾ ਜੀ, ਸੁਣਦੇ ਵੀ ਹੈ ਜੀ। ਹੁੰਦਾ ਤਾਂ ਹੈਗਾ, ਹੁਣ ਲਾਜ਼ਮੀ ਜਾਵਾਂਗੇ ਸਕੂਲ ਚ, ਲਾਜ਼ਮੀ ਜਾਵਾਂਗੇ ਉੱਥੇ ਵੀ।
ਆ ਤਾਂ ਯਾਰ ਬਾਹਲੀ ਬੜੀ
ਬਾਈ ਮੈਂ ਬਾਹਲੇ ਚਿਰ ਦਾ ਪਿੱਟਦਾ
ਯਾਰ ਇਹ
ਦੋਨੇ ਕੇਸਾਂ ਦਾ ਰਹੀ।
ਲੋਕਾਂ ਨੂੰ। ਓਏ ਤੁਹਾਨੂੰ ਮੈਂ ਗੱਲ ਦੱਸ, ਦੌਲਤ ਸ਼ੌਹਰਤ ਇਹ ਰੁਤਬੇ ਇਹ ਮਹਿਲ ਮਾੜੀਆਂ ਗਮਾ ਜਾਣ, ਇਹ ਤਾਂ ਹਾਸਲ ਹੋ ਜਾਣਗੀਆਂ ਬਾਈ।
ਸਾਡੇ ਧਰਮ ਦਾ ਹੁੰਦਾ ਤਾਂ ਠੇਕਾ ਨਹੀਂ ਲਿਆ ਫਿਰ।
ਇਹ ਤਾਂ ਤੁਹਾਡੇ ਹੱਥਾਂ ਦੀ ਮੈਲ ਆ। ਮਿਹਨਤ ਕਰੋ, ਕਮਾਈ ਕਰੋ। ਜੇ ਤੁਹਾਡੀ ਬੋਲੀ ਮਰ ਗਈ ਨਾ,
ਹਾਂਜੀ, ਫੇਰ ਨਹੀਂ ਆਪਾਂ ਨੂੰ ਮਿਲਦਾ।
ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਬੋਲੀ ਨਹੀਂ ਮੁੜ ਕੇ ਮਿਲਣੀ।
ਨਹੀਂ ਮਿਲਦੀ, ਸਹੀ।
ਇਹੀ ਮੈਂ ਪਿੱਟਦਾ ਆਉਣਾ, ਤੁਹਾਡੀ ਬੋਲੀ ਨਾਲ ਤੁਹਾਡੀ ਪਛਾਣ ਆ,
ਸਾਡੇ
ਹੂੰ।
ਤੁਹਾਡੀ ਹੋਂਦ ਬੋਲੀ ਕਰਕੇ ਆ।
ਆ ਕੀ ਸੁਣੀ ਬਾਈ, ਹੁਣੇ ਕੀ ਕਹਿੰਦਾ ਮੁੰਡਾ?
ਹਾਂ ਪੁੱਤ ਕੀ ਆ ਨਾ,
ਸਾਡੇ ਸਕੂਲ ਦੇ ਨਾਲੇ ਠ- ਠੱਗਦੇ ਵੀ ਬਹੁਤ ਹੈ। ਚੰਡੀਗੜ੍ਹ ਸਾਇੰਸ ਸਿਟੀ ਚ, ਉੱਥੇ ਜਲੰਧਰ ਸਾਇੰਸ ਸਿਟੀ ਚ ਲੈ ਕੇ ਜਾਣਾ ਸੀ ਹੈਂ, ਛੇ ਹਜ਼ਾਰ ਭਰਾਉਂਦੇ ਸੀ। ਮੇਰੀ ਭੈਣ ਕਹਿੰਦੀ ਅਸੀਂ ਤਾਂ ਹੈਂ ਬਾਰਾਂ ਸੌ 'ਚ ਜਾ ਕੇ ਆਏ ਹਾਂ, ਛੇ ਹਜ਼ਾਰ ਭਰਾਉਂਦੇ ਸੀਗੇ।
ਹੈ ਤਾਂ ਦੁਕਾਨਾਂ ਨੇ, ਲੁੱਟ ਦੀਆਂ ਦੁਕਾਨਾਂ ਨੇ, ਲੁੱਟ ਦੀਆਂ ਦੁਕਾਨਾਂ।
ਇਹਦਾ ਠੱਗੀ ਹੈ ਰੋਜ਼ ਰੋਜ਼ ਬਾਈ ਰੌਲਾ ਪਾਉਂਦਾ। ਮੈਂ ਤੁਹਾਡੇ ਬਿਨਾਂ ਕਹੇ ਇਹ ਗੱਲਾਂ ਦਾ ਪਿੰਡ 'ਚ ਮੈਂ ਪ੍ਰਚਾਰ ਕਰਦਾ ਵੀ ਇਹਨਾਂ ਨੂੰ ਕੋਈ ਪੁੱਛਦੇ ਹੀ ਨਹੀਂ ਜਾ ਕੇ ਉੱਥੇ ਟੂਰ ਤੇ ਜਾਂਦੇ ਜੀ, ਉੱਥੇ ਜਿਹੜੇ ਸਾਡੇ ਟੂਰਾਂ ਤੇ ਜਵਾਕਾਂ ਦਾ ਕੀ ਮਤਲਬ ਹੈ ਜਾਣ ਦਾ ਯਾਰ? ਤੁਸੀਂ ਖਰਚੇ ਤੇ ਲਿਜਾਓ, ਆਪਦੇ ਤੇ ਜਾਣਾ ਹੈਗਾ। ਫੀਸਾਂ ਭਰਾ ਲਈਆਂ, ਦਾਖਲੇ ਭਰਾ ਲਏ, ਫਲਾਨੇ ਥਾਂ ਲੈ ਕੇ ਜਾਂਦਾ ਜੀ ਟੂਰ ਤੇ।
ਚਲੋ
ਸੋ ਮਾਨ ਸਾਹਿਬ ਕੀ ਸੈਂਟ ਜੇਵੀਅਰ ਸਕੂਲ ਪਿੰਡ ਜੱਜਲ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਦਮਦਮਾ
ਬੋਲਦੇ ਕਿਉਂ ਨੀ? ਬੋਲਦੇ ਨਹੀਂ ਯਾਰ।
ਚੁੱਪ ਬਾਈ।
ਸਾਹਿਬ ਦੇ ਨੇੜੇ ਇਹ ਸਕੂਲ ਹੈ। ਕੀ ਇਹਨਾਂ ਤੇ ਕਾਰਵਾਈ ਹੋਊ? ਇਹਦਾ ਅਸੀਂ ਨਹੀਂ ਬੋਲ ਰਹੇ, ਇਹਦਾ ਬੱਚਾ ਆਪਣੀ ਜ਼ਬਾਨੀ ਦੱਸ ਰਿਹਾ ਕਿ ਪੰਜ ਸੌ ਰੁਪਿਆ ਜੁਰਮਾਨਾ ਪੰਜਾਬੀ ਬੋਲਣ ਤੇ ਹੁੰਦਾ ਆ। ਬੱਚਾ ਆਪਦੀ ਜ਼ਬਾਨੀ ਦੱਸ ਰਿਹਾ, ਕੁਦਰਤੀ ਸਬੱਬ ਬਣਿਆ ਸਾਨੂੰ ਮਿਲ ਗਿਆ।
ਹੂੰ।
ਅਸੀਂ ਤੇ ਇਹਨਾਂ ਨੂੰ ਜਾਣਦੇ ਵੀ ਨਹੀਂ ਤਾਂ ਕੁਦਰਤੀ ਮਿਲਣ ਲੱਗੇ ਸਾਨੂੰ। ਸੋ ਕੀ ਇਹ ਤੇ ਕਾਰਵਾਈ ਹੋਊਗੀ ਕਿ ਕੱਲੀਆਂ ਗੱਲਾਂ ਦਾ ਕੜਾਹ ਤੁਹਾਡੇ ਕੋਲੇ? ਕਿ ਗੱਲਾਂ ਗੱਲਾਂ ਜੀ ਆਪਾਂ ਪੰਜਾਬੀ
ਕੀ ਕੀ ਪਤਾ ਬਾਈ ਇਹ ਦੱਸਣੀ ਆਇਆ ਹੋਵੇ ਨਾ ਕੁਦਰਤੀ।
ਕੀ ਪਤਾ ਵਿਚਾਰਾ ਮਿਲ ਗਿਆ। ਚੱਲ ਧੰਨਵਾਦ। ਨਹੀਂ ਤਾਂ ਜਵਾਬ।
ਹਾਂ, ਠੀਕ
ਹੁਣ ਮੈਂ ਬਾਈ ਸਕੂਲ ਆਉਂਗਾ, ਮੇਰਾ ਨੰਬਰ ਲੈ ਲੈ, ਮੈਨੂੰ ਦੇ ਦੇ।
ਨਾ ਕੋਈ ਨਹੀਂ। ਹਾਂ, ਨੰਬਰ।
ਠੀਕ
ਜਦੋਂ ਸਾਡੇ ਘਰੇ ਸਾਡੇ ਤੇ ਐਡਾ ਬੈਨ
ਹਾਂ, ਤੇ
ਠੀਕ ਹੈ ਜੀ।
ਹੈ ਤੇ ਫਿਰ ਘਰ ਕਿੱਥੇ ਰਹਿ ਗਿਆ ਸਾਡਾ?
ਇਹ ਜਾ ਕੇ ਕੌਣ ਪ੍ਰਿੰਸੀਪਲ ਰੋਕਦੀ ਹੈ ਪੁੱਤ?
ਖਤਮ ਹੈ ਕਰਤਾ ਫਿਰ।
ਕੌਣ ਰੋਕਦਾ? ਕੌਣ ਹੈ ਇਹ ਚੀਜ਼ ਰੋਕਦਾ ਕੌਣ ਹੈ?
ਸਾਡੇ ਸਕੂਲ 'ਚ ਫਿਰ ਜਦੋਂ ਟੀਚਰ ਹੁੰਦੇ ਨਹੀਂ ਕਲਾਸ 'ਚ, ਉਦੋਂ ਪੰਜਾਬੀ ਬੋਲਦੇ ਆ ਜੀ। ਕੈਮਰੇ ਲੱਗੇ ਹੋਏ ਆ ਕਲਾਸਾਂ 'ਚ।
ਨਹੀਂ ਨਹੀਂ ਨਹੀਂ, ਇਹ ਰੋਕਦਾ ਕੌਣ ਆ ਪੁੱਤ ਵੀ ਪੰਜਾਬੀ ਨਹੀਂ ਬੋਲਣੀ?
ਸਾਰੇ ਟੀਚਰ ਹੀ ਰੋਕਦੇ ਹੋਣੇ।
ਪ੍ਰਿੰਸੀਪਲ ਆ, ਕੋਈ ਟੀਚਰ ਆ, ਕੌਣ ਆ?
ਜਿ- ਜਿਹੜੇ ਉੱਤੇ ਆ ਉਹ ਰੋਕਦੇ ਆ।
ਸੰਵਿਧਾਨ ਆ ਜਿਹੜਾ
ਉਹ ਨਾਂ ਪਤਾ ਕਿਸੇ ਦਾ ਕੋਈ?
ਸਕੂਲ ਦਾ ਸੰਵਿਧਾਨ ਆ ਜਿਹੜਾ।
ਜਿਹਦੇ ਮੈਂ ਆਇਆ ਛੇਵੀਂ ਕਲਾਸ ਚ ਪੜ੍ਹਦਾ, ਨਾਂ ਕੀ ਦੱਸਿਆ ਤੂੰ?
ਗੁਰਨਸੀਬ ਸਿੰਘ।
ਗੁਰਨਸੀਬ ਸਿੰਘ। ਮੈਂ ਤੈਨੂੰ ਉਠਾਊਂਗਾ, ਤੂੰ ਕਹਿ ਦੀ ਵੀ ਹਾਂ, ਉੱਥੇ ਨਾ ਡਰੀ ਜਾਈਂ, ਉਹ ਫਿਰ ਮੈਂ
ਨੰਬਰ ਲੈ ਲੈ, ਨੰਬਰ ਲੈ ਲੈ
ਠੀਕ
ਆਪੇ ਬੈਠਾ ਉੱਥੇ ਹੋਊਂਗਾ, ਠੀਕ ਆ?
ਇਹਦਾ, ਇਹਦੇ ਡੈਡੀ ਦਾ
ਠੀਕ ਹੈ ਬਾਈ।
ਨੰਬਰ ਦੱਸੋ ਮੈਨੂੰ।
ਮੇਰਾ ਨੰਬਰ ਲੈ ਲੈ ਬਾਈ, ਨੰਬਰ ਲੈ ਕੇ ਮੈਨੂੰ।
ਨੰਬਰ ਲੈ ਲਓ ਇਹਦਾ।